ਹਾਂਜੀ, ਸਤਿ ਸ੍ਰੀ ਅਕਾਲ, ਕਿਵੇਂ ਹਾਲ ਚਾਲ? ਉਮੀਦ ਕਰੋ ਕਿ ਸਾਰੇ ਠੀਕ ਹੋਵੋਗੇ। ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਅਗਸਤ ਸੇਫਟੀ ਵੀਕ ਜਿਹੜਾ ਸੀਗਾ, ਉਹਦੇ ਵਿੱਚ ਉਹਨਾਂ ਦੀ ਰਿਪੋਰਟ ਆ ਗਈ ਆ। Total 3000 truck out of service ਕੀਤਾ ਸੀ। ਇੱਕ ਲੌਗ ਬੁੱਕ ਆ, ਜਿਹੜੀ ਫੀਨਿਕਸ ਲੌਗ ਬੁੱਕ ਆ, ਉਹ ਵੀ ਇਹਨਾਂ ਨੇ ਬਾਹਰ ਕੱਢ ਦਿੱਤੀ ਆ। ਲੌਗ ਬੁੱਕ ਦਾ ਜਿਹੜਾ ਲਾਇਸੈਂਸ ਨੰਬਰ ਆ, ਉਹ ਹੈਗਾ ਆ PRFN73। ਸੋ ਤੁਸੀਂ ਚੈੱਕ ਕਰ ਲਿਓ। FMCA ਨੇ ਅਨਾਉਂਸ ਕੀਤਾ ਆ ਕਿ ਇਹ ਲੌਗ ਬੁੱਕ ਵੀ ਬਾਹਰ ਕੱਢ ਦਿੱਤੀ ਗਈ ਹੈ, ਕਿਉਂਕਿ ਇਹ ਵੀ ਹੇਰਾਫੇਰੀ ਲੌਗ ਬੁੱਕ ਵਿੱਚ ਕਰਦੇ ਬਹੁਤ ਪਾਏ ਗਏ ਆ। ਇੱਕ ਕੈਲੀਫੋਰਨੀਆ ਦੀ ਫੰਡਿੰਗ ਜਿੱਦਾਂ ਉਹਨਾਂ ਨੇ ਰੋਕ ਦਿੱਤੀ ਹੈ, ਕਿਉਂਕਿ ਕੈਲੀਫੋਰਨੀਆ ਹਜੇ ਵੀ ਸਾਡੇ ਲੋਕਾਂ ਦੇ ਅਧਿਕਾਰਾਂ ਦੇ ਲਈ, ਜਿਹੜੇ ਲੋਕ ਬਾਹਰਲੀਆਂ ਕੰਟਰੀਆਂ ਤੋਂ ਆਏ ਆ, ਉਹਨਾਂ ਦੇ ਅਧਿਕਾਰਾਂ ਦੇ ਲਈ ਹਜੇ ਵੀ ਕੈਲੀਫੋਰਨੀਆ ਥੋੜਾ ਬਹੁਤਾ ਲੜਦਾ ਮੈਦਾਨ ਦੇ ਵਿੱਚ ਤੁਹਾਨੂੰ ਦਿਸਦਾ ਪਿਆ। ਤੇ ਧੰਨਵਾਦ ਕੈਲੀਫੋਰਨੀਆ ਦੇ ਗਵਰਨਰ ਦਾ ਕਿ ਉਹ ਸਾਡੇ ਹੱਕਾਂ ਦੇ ਲਈ ਥੋੜਾ ਬਹੁਤਾ ਜਿੰਨਾ ਵੀ ਉਹਨਾਂ ਤੋਂ ਹੋ ਰਿਹਾ, ਉਹ ਲੜਦੇ ਪਏ ਆ। ਕਿਉਂਕਿ ਅਮਰੀਕਾ ਦੇ ਵਿੱਚ ਰੇਸਿਜ਼ਮ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀਗਾ, ਭਾਵੇਂ ਤੁਸੀਂ ਸਿਟੀਜ਼ਨ ਆ, ਭਾਵੇਂ ਤੁਸੀਂ ਗ੍ਰੀਨ ਕਾਰਡ ਹੋਲਡਰ ਆ, ਭਾਵੇਂ ਤੁਸੀਂ ਕੋਈ ਵੀ ਆ, ਜਿੱਦਾਂ ਮੈਂ ਤੁਹਾਨੂੰ ਹਮੇਸ਼ਾ ਕਹਿੰਦਾ ਹੁੰਦਾ ਕਿ ਪਾਣੀ ਹੌਲੀ ਹੌਲੀ ਹੀ ਚੜਦਾ ਹੁੰਦਾ। ਜਿਹੜੀ ਗੱਲ ਅੱਜ ਕੱਚਿਆਂ ਲਈ ਆ, ਉਹ ਗੱਲ ਕੱਲ ਸਾਡੇ ਸਿਟੀਜ਼ਨ ਲਈ ਵੀ ਹੋਏਗੀ। ਆਪਾਂ ਨੂੰ ਲੱਗਦਾ ਸੀ ਕਿ ਜੀ ਸ਼ੂਜ਼ ਪਾ ਕੇ ਚਲਾਓ, ਸੋਹਣੇ ਕੱਪੜੇ ਪਾ ਕੇ ਚਲਾਓ। ਆ ਤੁਸੀਂ ਫੋਟੋ ਦੇਖੋ ਆਪਣੇ ਸਰਦਾਰ ਸਾਹਿਬ ਦੀ, ਸਿਰਫ ਟਾਇਰ ਦਾ ਪੈਂਚਰ ਲਗਵਾ ਰਹੇ ਆ ਤੇ ਗੋਰੇ ਨੇ ਇੱਥੇ ਵੀ ਰੇਸਿਸਟ ਕਮੈਂਟ ਕੀਤੇ ਹੋਏ ਆ। ਔਰ ਜਿੰਨੇ ਵੀ ਸਿਟੀਜ਼ਨ ਆਪਣੇ ਸਰਦਾਰ ਬੰਦੇ ਆ ਜਾਂ ਹਿੰਦੂ ਬੰਦੇ ਆ, ਰੇਸਿਸਟ ਲੋਕਾਂ ਦਾ ਸਾਹਮਣਾ ਹੁਣ ਕਰਨਾ ਪੈ ਰਿਹਾ ਆ ਔਰ ਇਹ ਦਿਨ ਬ ਦਿਨ ਹੋਰ ਵਧੇਗਾ, ਇਹ ਮੈਂ ਤੁਹਾਨੂੰ ਪਹਿਲਾਂ ਦੱਸ ਦਿੰਦਾ। ਅੱਜ ਦੇ ਹਾਲਾਤ ਇਦਾਂ ਦੇ ਆ, ਭਾਵੇਂ ਸਿੱਖ ਬੰਦਾ ਵਧੀਆ ਕੱਪੜੇ ਵੀ ਪਾ ਕੇ, ਸਾਰਾ ਕੁਝ ਕਰਕੇ, ਸਾਰੇ ਲਾਅ ਵੀ ਫੋਲੋ ਕਰ ਰਿਹਾ, ਫੇਰ ਵੀ ਉਹਨੂੰ ਇੱਥੇ ਨਫ਼ਰਤ ਦਾ ਸਾਹਮਣਾ ਹਰੇਕ ਪੈਰ ਪੈਰ ਤੇ ਕਰਨਾ ਪੈ ਰਿਹਾ। ਸੋ ਤੁਹਾਡੇ ਜਿਨ੍ਹਾਂ ਦੇ ਸਿਰ ਦੇ ਉੱਤੇ ਟਰਬਨ ਆ, ਪੱਗ ਜਿਹੜੇ ਤੁਸੀਂ ਬੰਨ੍ਹਦੇ ਆ, ਦਸਤਾਰ, ਕਿਰਪਾ ਕਰਕੇ ਥੋੜਾ ਜਿਹਾ ਜ਼ਿਆਦਾ ਸਤਰਕ ਹੋ ਕੇ ਰਿਹਾ ਕਰੋ, ਕਿਉਂਕਿ ਨਫ਼ਰਤ ਇਹ ਦਿਨ ਬ ਦਿਨ ਵੱਧਦੀ ਹੀ ਜਾਏਗੀ। ਦੂਜੀ ਜਿਹੜੀ ਖਬਰ ਮੈਂ ਗੱਲ ਕਰਨੀ ਸੀਗੀ ਕਿ indian ਲੋਕਾਂ ਦੀ ਚੋਰੀਆਂ ਦੀ, ਉਹ ਮੈਂ ਤੁਹਾਨੂੰ ਦੱਸ ਦਿੰਦਾ। ਡੁਰਕਾ, ਡੁਰਕਾ ਦਾ ਮਤਲਬ ਹੈ ਮੁਹੰਮਦ ਸਾਹਿਬ ਨੂੰ ਕਹਿੰਦੇ ਆ ਮੁਸਲਮਾਨਾਂ ਨੂੰ। ਔਰ ਸਿੱਖਾਂ ਦੀ ਸਭ ਤੋਂ ਬੜੀ ਜਿਹੜੀ ਨਾਦਾਨੀ ਜਾਂ ਬੇਵਕੂਫੀ ਕਿ ਅਸੀਂ ਆਪਣੇ ਬਾਰੇ ਉਹਨਾਂ ਨੂੰ ਦੱਸ ਹੀ ਨਹੀਂ ਪਾਏ ਕਿ ਅਸੀਂ SikhCommunity ਆ, ਅਸੀਂ ਕੈਮਲ ਨਹੀਂ ਰੇਤੇ 'ਚ ਚਲਾਉਂਦੇ, ਤਾਂ ਅਸੀਂ ਮੁਸਲਮਾਨ ਨਹੀਂ ਹੈਗੇ। ਇਹ 9/11 ਤੋਂ ਬਾਅਦ ਇਹ ਨਫ਼ਰਤ ਪੱਗਾਂ ਵਾਲਿਆਂ ਲਈ ਚੱਲਦੀ ਆ ਰਹੀ ਆ। ਇਸੇ ਕਰਕੇ ਜਿਵੇਂ ਕਿ ਵਿਸਕਾਂਸਨ ਦੇ ਵਿੱਚ ਵੀ ਗੋਲੀਆਂ ਗੋਰੇ ਨੇ ਆ ਕੇ Gurudwara Sahib ਚਲਾ ਦਿੱਤੀਆਂ ਸੀ, ਉਹ ਹਜੇ ਤੱਕ ਵੀ ਇਹਨਾਂ ਦੇ ਅੰਦਰ ਉਹ ਗਲਤਫਹਿਮੀ ਆ। ਪਹਿਲੀ ਗੱਲ ਤਾਂ ਸਾਨੂੰ ਹਰੇਕ ਬੰਦੇ ਨੂੰ, ਭਾਵੇਂ ਉਹ ਮੁਸਲਮਾਨ ਹੈ, ਭਾਵੇਂ ਹਿੰਦੂ ਭਰਾ ਹੈ, ਭਾਵੇਂ ਉਹ ਸਿੱਖ ਹੈ, ਕਿਸੇ ਨਾਲ ਵੀ ਕੋਈ ਵੀ ਵਿਤਕਰਾ ਕਦੇ ਵੀ ਨਸਲੀ ਤੌਰ ਤੇ ਹੋਣਾ ਨਹੀਂ ਚਾਹੀਦਾ। ਪਰ ਇਹ ਮੁਸਲਮਾਨਾਂ ਦੇ ਨਾਲ ਹੋ ਰਿਹਾ ਆ ਤੇ ਉਹਦੇ ਵਿੱਚ ਮੇਨ ਸ਼ਿਕਾਰ ਜਿਹੜੇ ਬਣ ਰਹੇ ਆ, ਉਹ ਸਿੱਖ ਬਣ ਰਹੇ ਆ, ਕਿਉਂਕਿ ਪੱਗਾਂ ਸਿਰਫ ਅਸੀਂ ਬੰਨ੍ਹਦੇ ਆ, ਮੁਸਲਮਾਨ ਨਹੀਂ ਬੰਨ੍ਹਦੇ। ਮੁਸਲਮਾਨਾਂ ਤੋਂ ਮੈਨੂੰ ਥੋੜਾ ਜਿਹਾ ਗੁੱਸਾ ਜ਼ਰੂਰ ਆ ਮਨ 'ਚ ਕਿ ਤੁਸੀਂ ਜਦੋਂ ਸਾਡੇ ਨਾਲ ਪੱਗਾਂ ਦੇ ਨਾਲ ਇਹ ਗੱਲ ਮੁਸਲਮਾਨਾਂ ਕਰਕੇ ਹੋ ਰਹੀ ਹੈ ਤੇ ਮੁਸਲਮਾਨ ਕਮਿਊਨਿਟੀ, ਜਿਹੜੀ ਕਿ ਦੂਜੇ ਨੰਬਰ ਤੇ ਦੁਨੀਆ 'ਚ ਬਹੁਤ ਵੱਡੀ ਕਮਿਊਨਿਟੀ ਆ, ਉਹ ਚੁੱਪ ਕਰਕੇ ਸਿਰਫ ਤਮਾਸ਼ਾ ਦੇਖ ਰਹੀ ਆ। ਲੇਟਲੀ ਤੁਸੀਂ ਸੁਣੀ ਹੋਣੀ ਆ ਨਿਊਜ਼ ਕਿ ਆਪਣੇ ਕੈਲੀਫੋਰਨੀਆ ਦੇ ਵਿੱਚ ਜਿਹੜੇ ਟਰੱਕਾਂ ਦੇ ਜਿਹੜੇ ਟ੍ਰੇਲਰ ਲੋਕ ਚੋਰੀ ਕਰਦੇ ਸੀ, ਉਹਨਾਂ ਚੋਂ 11 ਬੰਦੇ SINGH ਨਾਮ, ਲਾਸਟ ਨੇਮ ਜਿਹਨਾਂ ਦੇ SINGH ਸੀਗੇ, ਉਹਨਾਂ ਨੂੰ FBI ਨੇ ਪੂਰੇ ਇੱਕ ਤਰੀਕੇ ਦੇ ਨਾਲ ਉਹਨਾਂ ਨੂੰ ਫੜਿਆ ਤੇ ਉਸ ਆਪਰੇਸ਼ਨ ਦਾ ਨਾਮ ਵੀ ਇਹੀ ਸੀਗਾ, SINGH।
ਤੇ ਸਾਡੇ ਲਈ ਬੜੀ ਸ਼ਰਮਨਾਕ ਗੱਲ ਹੈ ਕਿ ਸਾਡਾ ਨਾਮ ਇਹਨਾਂ ਲੋਕਾਂ ਨੇ ਬਦਨਾਮ ਕੀਤਾ। ਪਰ ਇਹਦੇ ਵਿੱਚ ਮੈਂ ਗੱਲ ਇਹ ਕਰਨਾ ਚਾਹੁੰਦਾ ਆ indian ਮੀਡੀਆ ਦੀ ਥੋੜ੍ਹੀ ਜਿਹੀ। indian ਮੀਡੀਆ ਦੀ ਬੇਵਕੂਫੀਆਂ ਜਾਂ ਨਫ਼ਰਤ ਜਾਂ ਵੱਖਵਾਦੀ ਸੋਚ ਕਿਵੇਂ ਉਹ ਦਿਖਾਉਂਦੇ ਆ ਬਾਰ-ਬਾਰ। ਜਦੋਂ ਤੱਕ ਕੋਈ ਸਿੱਖ ਗਲਤੀ ਕਰਦਾ ਆ ਤਾਂ indian ਮੀਡੀਆ ਹਮੇਸ਼ਾ ਸਿੱਖ ਲਿਖਦਾ ਉਹਨੂੰ, ਉਹਨੂੰ indian ਨਹੀਂ ਲਿਖਦਾ, ਸਿੱਖ। ਤੇ ਤੁਸੀਂ ਦੇਖ ਲਓ, ਮੈਂ ਉੱਪਰ ਨਾਲ ਲਗਾ ਰਿਹਾ। ਪਰ ਜਦੋਂ ਵੀ ਕੋਈ indian ਲਿਖਦੇ ਆ ਹਮੇਸ਼ਾ ਮੀਡੀਆ ਵਾਲੇ, ਜੋ ਕਿ ਇੱਕ ਗਲਤ ਗੱਲ ਹੈ। ਤੁਸੀਂ ਸਿੱਖਾਂ ਨੂੰ ਆਪ ਹੀ ਆਪਣੇ ਤੋਂ ਵੱਖਰੇ ਕਰ ਦਿੰਦੇ ਆ। ਤੁਹਾਡੀ ਇਹ ਜਿਹੜੀ ਨਫ਼ਰਤ ਵਾਲੀ ਰਾਜਨੀਤੀ ਆ, ਇਹਦਾ ਫਾਇਦਾ ਕੋਈ ਨਹੀਂ ਹੋ ਰਿਹਾ। ਤੁਸੀਂ ਸਾਡੇ ਮਨਾਂ ਦੇ ਵਿੱਚ ਵੀ ਵੱਖਵਾਦੀ ਹੋਣ ਦਾ ਤੁਸੀਂ ਜ਼ਹਿਰ ਬੀਜਦੇ ਪਏ ਆ। ਸੋ ਇਹ ਨਾ ਕਰਿਆ ਕਰੋ ਕਿਰਪਾ ਕਰਕੇ। ਤੁਸੀਂ ਵੀ ਆਪਣੇ ਇੰਡੀਆ ਮੀਡੀਆ ਨੂੰ ਇੱਦਾਂ ਕਿਹਾ ਕਰੋ ਕਿ ਵੱਖਵਾਦੀ ਸਾਊਂਡ ਨਾ ਕਰਿਆ ਕਰਨ, ਕਿ ਜਦੋਂ ਵੀ ਸਿੱਖਾਂ ਦੇ ਵਿੱਚ ਕੋਈ ਹੈਗੇ ਤਾਂ ਅਸੀਂ ਵੀ indian ਆ, ਸਾਡਾ ਵੀ ਉਨਾ ਅਧਿਕਾਰ ਆ ਉਸ ਦੇਸ਼ ਤੇ, ਪਰ ਜਦੋਂ ਸਾਡਾ ਬੰਦਾ ਕੋਈ ਵਾਰਦਾਤ ਕਰਦਾ ਹੁੰਦਾ ਤਾਂ ਸਾਨੂੰ ਸਿੱਖ ਕਰਕੇ ਤੁਸੀਂ ਵੱਖਵਾਦੀ ਸਾਊਂਡ ਜਿਹਾ ਕਰਦੇ ਆ, ਜੋ ਕਿ ਚੰਗੀ ਗੱਲ ਨਹੀਂ ਆ। ਸਾਨੂੰ ਵੀ indian ਲਿਖਣ ਤਾਂ ਜ਼ਿਆਦਾ ਚੰਗੀ ਗੱਲ ਆ, ਕਿਉਂਕਿ ਜਦੋਂ ਕੋਈ ਹਿੰਦੂ ਉਹ ਗਲਤੀ ਕਰਦਾ, ਉੱਥੇ ਉਹ indian ਲਿਖਦੇ ਆ, ਉੱਥੇ ਉਹਦਾ ਧਰਮ ਨਹੀਂ ਲੈ ਕੇ ਆਉਂਦੇ। ਇਹ ਮਾੜੀ ਗੱਲ ਹੈ। ਬਾਕੀ ਗੱਲ ਇਹ ਹੈ ਕਿ ਤੁਹਾਨੂੰ ਪਤਾ ਆ ਕਿ ਸਨੋ ਸਟਾਰਟ ਹੋ ਗਈ ਆ। ਪਲੀਜ਼ ਆਪਣੀਆਂ ਚੇਨਾਂ ਕੈਰੀ ਕਰਨੀਆਂ ਸਟਾਰਟ ਕਰ ਦਿਓ। ਕੱਲ ਵਾਸ਼ਿੰਗਟਨ ਦੇ ਵਿੱਚ I-90 around 6-7 ਘੰਟੇ ਬੰਦ ਰਿਹਾ, ਕਿਉਂਕਿ ਪਹਿਲੀ ਸਨੋ ਦੇ ਵਿੱਚ ਹੀ ਕੰਮ ਸਟਾਰਟ ਹੋ ਚੁੱਕਾ ਆ। ਇਸ ਵਾਰ ਜਿਹੜੇ ਆਸ਼ੰਕਾ ਇਹ ਜਤਾਈ ਜਾ ਰਹੀ ਹੈ ਕਿ ਸਨੋ ਜ਼ਿਆਦਾ ਪਏਗੀ ਔਰ ਲੰਬੇ ਸਮੇਂ ਤੱਕ ਪਏਗੀ, ਤੇ ਚੇਨਾਂ ਔਰ ਆਪਣੇ ਟਰੱਕਸ ਨੂੰ ਉਸ ਹਿਸਾਬ ਨਾਲ ਤਿਆਰ ਕਰਕੇ ਰੱਖੋ ਕਿ ਤੁਹਾਨੂੰ ਕੋਈ ਪਰੇਸ਼ਾਨੀ ਦਾ ਸਾਹਮਣਾ ਨਾ ਸਨੋ ਦੇ ਵਿੱਚ ਕਰਨਾ ਪਵੇ। ਇੱਕ ਗੱਲ ਹੋਰ ਕਰਨੀ ਸੀਗੀ, ਜਿਹੜੇ ਗੋਰਿਆਂ ਦੇ ਕੁਝ ਗਰੁੱਪ ਆ, ਉਹਨਾਂ ਦੇ ਵਿੱਚ ਮੈਂ ਦੇਖਿਆ ਆ ਕਿ ਉਹ ਹਥਿਆਰਾਂ ਦੀ ਗੱਲ ਬਹੁਤ ਕਰਦੇ, ਸਿੱਧਾ ਵੋਕਲ ਮੂਹਰੇ ਆ ਰਹੇ ਆ ਕਿ ਸਾਨੂੰ ਹਥਿਆਰ ਰੱਖਣੇ ਚਾਹੀਦੇ। ਜਿਹੜੇ ਇੱਥੇ ਦੇ ਲੋਕ indian ਮੂਲ ਨਿਵਾਸੀ ਆਏ ਆ, ਇਹ ਜੁੱਤੀਆਂ ਦੇ ਯਾਰ ਆ, ਗੱਲਾਂ ਦੇ ਯਾਰ ਨਹੀਂ। ਇਹ ਗੱਲਾਂ ਮੈਂ ਆਪਣੀ ਅੱਖੀਂ ਪੜ੍ਹ ਚੁੱਕਾ ਆ ਤੇ ਇਹ ਬਹੁਤ ਵਰਿੰਗਲੀ ਸਾਈਨ ਆ। ਇਹ ਬਹੁਤ ਡਰ ਮੈਨੂੰ ਵੀ ਮਨ ਚ ਆਇਆ, ਕਿਉਂਕਿ ਜਿਵੇਂ ਕਿ ਤੁਸੀਂ ਦੇਖਿਆ ਕਿ ਪਿਛਲੇ ਥੋੜ੍ਹੇ ਸਮੇਂ ਦੇ ਵਿੱਚ ਹਿੰਦੂ ਮੰਦਰਾਂ ਦੇ ਉੱਤੇ ਕਾਫੀ ਅਟੈਕ ਹੋਏ ਆ। ਟੈਕਸਸ ਦੇ ਵਿੱਚ ਤਾਂ ਹਨੂਮਾਨ ਜੀ ਦੇ ਜਿਹੜਾ ਉਹ ਸਟੈਚੂ ਆ ਵੱਡੇ ਵਾਲਾ, I think 30-35 ਫੁੱਟ ਉੱਚਾ, ਉਹਦੇ ਉੱਤੇ ਗੋਲੀਆਂ ਵੀ ਚਲਾਈਆਂ ਗਈਆਂ ਗੋਰੇ ਵੱਲੋਂ। ਪਰ ਮੇਰਾ ਤੁਹਾਨੂੰ ਦੱਸਣਾ ਇਹ ਫਰਜ਼ ਆ, ਮੰਦਰਾਂ ਦੇ ਵਿੱਚ ਤੇ ਗੁਰਦੁਆਰਿਆਂ ਦੇ ਵਿੱਚ ਕਿਰਪਾ ਕਰਕੇ ਥੋੜ੍ਹੇ ਸਤਰਕ ਰਹੋ ਥੋੜ੍ਹਾ ਸਮਾਂ। ਮੂਹਰੇ ਗੁਰਪੁਰਬ ਵੀ ਆਉਣ ਵਾਲਾ ਆ ਯੂਬਾ ਸਿਟੀ, ਉੱਥੇ ਵੀ ਥੋੜ੍ਹਾ ਸਤਰਕ ਆਪਣੇ ਰਹਿਣਾ, ਤੇ ਅਗਰ ਹੋ ਸਕੇ ਸਾਨੂੰ ਥੋੜ੍ਹੇ ਜਿਹੇ ਬੰਦੇ ਆਪਣੀ ਕਮਿਊਨਿਟੀ ਚੋਂ ਜਿਹੜੇ ਲਾਇਸੈਂਸ ਹੋਲਡਰ ਆ, ਗਨ ਲਾਇਸੈਂਸ ਹੋਲਡਰ ਆ, ਉਹਨਾਂ ਨੂੰ ਮੂਹਰੇ ਲੈ ਕੇ ਆਉਣਾ ਚਾਹੀਦਾ ਆ, ਤਾਂ ਕਿ ਅਗਰ ਕੋਈ 19-21 ਸਾਡੀ ਕਮਿਊਨਿਟੀ ਦੇ ਵਿੱਚ ਜਾਂ ਮੰਦਰ ਦੇ ਵਿੱਚ ਹੋਣਗੇ ਤਾਂ ਉਹ ਬੰਦੇ ਉਸ ਵੇਲੇ ਥੋੜ੍ਹਾ ਸਾਨੂੰ ਪ੍ਰੋਟੈਕਸ਼ਨ ਦੇ ਸਕਣ। 100-200 ਡਾਲਰ ਨਾਲ ਸਾਡਾ ਕੋਈ ਘਟ ਨਹੀਂ ਜਾਣਾ।
ਪਰ ਸਾਨੂੰ ਇਹ ਪਤਾ ਹੋਏਗਾ ਕਿ ਸਾਡੀ ਸੇਫਟੀ ਆ। ਔਰ ਮੈਨੂੰ ਇਹ ਜਿੱਥੇ ਤੱਕ ਲੱਗਦਾ ਹੈ ਕਿ ਮੰਦਰਾਂ ਦੇ ਵਿੱਚ ਔਰ ਗੁਰਦੁਆਰਿਆਂ ਦੇ ਵਿੱਚ ਸਾਨੂੰ ਇਸ ਵੇਲੇ ਉਹ ਜਿਹੜੇ ਸਕੈਨਰ ਹੁੰਦੇ ਆ, ਉਹ ਵੀ ਇੰਸਟਾਲ ਕਰ ਦੇਣੇ ਚਾਹੀਦੇ ਆ। ਕਿਸੇ ਦਾ ਕੋਈ ਭਰੋਸਾ ਨਹੀਂ ਕਿੱਦਾਂ ਦੇ ਦਿਮਾਗ ਵਾਲਾ ਕੋਈ ਬੰਦਾ ਇੱਥੇ ਆ ਜਾਵੇ, ਕਿਉਂਕਿ ਜਦੋਂ ਵੀ ਗੋਰਾ ਗੋਲੀਆਂ ਚਲਾਉਂਦਾ ਆ, ਉੱਥੇ ਇਹ ਕਹਿ ਦਿੰਦੇ ਆ ਕਿ ਇਹ ਦਿਮਾਗੀ ਤੌਰ ਤੇ ਬੰਦਾ ਠੀਕ ਨਹੀਂ ਸੀ। ਅਗਰ ਗਲਤੀ ਨਾਲ ਵੀ ਕੋਈ ਹਿੰਦੂ ਜਾਂ ਸਿੱਖ ਕੋਈ ਵਾਰਦਾਤ ਕਿਤੇ ਵੀ ਕਰ ਦਿੰਦਾ ਆ, ਤੇ ਉਹਨੂੰ ਇਹ ਹਮੇਸ਼ਾ ਟੈਰਰਿਸਟ ਦਾ ਨਾਮ ਲਾ ਦਿੰਦੇ ਆ ਕਿ ਜਾਣਬੁੱਝ ਕੇ ਕੀਤਾ। ਜਿਵੇਂ ਕਿ ਤੁਹਾਨੂੰ ਪਤਾ ਹੋਣਾ ਕਿ ਪਿਛਲੇ ਜਿਹੇ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਦੋ ਤਿੰਨ ਫੈਮਲੀਆਂ, ਹਿੰਦੂ ਫੈਮਲੀਆਂ ਕਾਰਾਂ ਦੇ ਵਿੱਚ ਗੋਰਿਆਂ ਦੇ ਹੱਥੋਂ ਮਾਰੀਆਂ ਗਈਆਂ, ਪਰ ਕੋਈ ਨਿਊਜ਼ ਨਹੀਂ ਬਣੀ। ਤੁਹਾਨੂੰ ਸ਼ਾਇਦ ਚੇਤਾ ਹੋਵੇ ਕਿ ਚਾਰ ਗੁਜਰਾਤੀ ਬੰਦੇ ਸੀਗੇ, ਮੀਆਂ ਬੀਵੀ ਔਰ ਉਹਨਾਂ ਦੇ ਬੱਚੇ, ਜਿਹੜੇ ਯੂਨੀਵਰਸਿਟੀ ਨੂੰ ਚੱਲੇ ਸੀ, ਉਹਨਾਂ ਨੂੰ ਗੋਰੇ ਨੇ ਮਾਰਤਾ ਸੀ ਟੈਕਸਸ 'ਚ, ਪਰ ਉਹਦੀ ਕੋਈ ਨਿਊਜ਼ ਨਹੀਂ ਬਣੀ ਸੀ, ਕਿਉਂਕਿ ਤੁਸੀਂ ਭਾਰਤੀ ਆ, ਤੁਹਾਡੀ ਜਿਹੜੀ ਜਾਨ ਦੀ ਕੀਮਤ ਆ ਉਹ ਜ਼ਿਆਦਾ ਨਹੀਂ ਹੈਗੀ। ਸਾਨੂੰ ਉਹ ਕੀੜੇ ਮਕੌੜੇ ਸਮਝਦੇ ਆ, ਕਿਉਂਕਿ ਸਾਡੀ ਕੰਟਰੀ ਦੇ ਲੋਕ ਇੰਸਟਾਗ੍ਰਾਮ ਤੇ ਟਿਕਟੌਕ ਦੇ ਉੱਤੇ ਸਾਨੂੰ ਐਦਾਂ ਹੀ ਪੇਸ਼ ਕਰਦੇ ਆ ਕਿ indian ਬੰਦੇ ਦੀ ਜਿਹੜੀ ਜਾਨ ਦੀ ਕੀਮਤ ਆ, ਉਹ ਕੁੱਤੇ ਨਾਲੋਂ ਘੱਟ ਆ। ਇਹਦੇ ਉੱਤੇ ਮੈਂ ਵੀਡੀਓ ਥੋੜ੍ਹੇ ਸਮੇਂ ਤੱਕ ਲੈ ਕੇ ਆਉਂਗਾ। ਸਾਡੇ ਆਪਣੇ ਹੀ ਲੋਕ ਜ਼ਹਿਰ ਬੋਲਦੇ ਨੇ। ਹਿੰਦੂ ਕਮਿਊਨਿਟੀ ਚੋਂ ਤਾਂ ਬਹੁਤ ਜ਼ਿਆਦਾ ਅੱਜ ਕੱਲ੍ਹ ਥੋੜ੍ਹੇ ਲੋਕ ਜ਼ਹਿਰ ਜ਼ਿਆਦਾ ਫੈਲਾ ਰਹੇ ਆ, ਗੰਗਾ ਦੀਆਂ ਪਿਕਚਰਸ ਪਾ ਰਹੇ ਆ ਜਾਂ ਮੰਦਰਾਂ ਦੀਆਂ ਫੋਟੋਆਂ ਪਾਉਂਦੇ ਆ। ਮੈਨੂੰ ਨਹੀਂ ਸਮਝ ਲੱਗਦਾ ਉਹ ਇਦਾਂ ਕਿਉਂ ਕਰ ਰਹੇ ਆ ਕਿ ਆਪਣੇ ਧਰਮ ਨੂੰ ਆਪੇ ਹੀ ਪੈਰਾਂ ਦੇ ਵਿੱਚ ਲਤਾੜੀ ਜਾਂਦੇ ਆ, ਜੋ ਕਿ ਚੰਗੀ ਗੱਲ ਨਹੀਂ ਆ। ਤੇ ਸਿੱਖਾਂ ਨੂੰ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਇਹ ਸਮਾਂ ਹੈ ਤੁਹਾਡਾ ਯੂਨਾਈਟ ਹੋਣ ਦਾ। ਮੈਨੂੰ ਨਹੀਂ ਪਤਾ ਤੁਸੀਂ ਪੈਸਾ ਕਿੰਨਾ ਕੁ ਕਮਾਉਣਾ ਜਾਂ ਕਿੰਨੀ ਕੁ ਤੁਹਾਡੇ 'ਚ ਪੈਸੇ ਅੰਦਰ ਦੌੜ ਹੈ, ਮੈਂ ਇਹ ਨਹੀਂ ਜਾਣਦਾ। ਚੋਰੀਆਂ ਚਕਾਰੀਆਂ ਜਿਹੜੀਆਂ ਹੁੰਦੀਆਂ, ਅਸੀਂ ਉਹਨਾਂ ਨੂੰ ਕਹਿ ਦਿੰਦੇ ਤੁਸੀਂ ਸਾਡਾ ਨਾਮ ਖਰਾਬ ਕਰ ਦਿੱਤਾ। ਪਰ ਮੈਂ ਤੁਹਾਨੂੰ ਇੱਕ ਗੱਲ ਦੱਸਾਂ ਜੋ ਮੈਂ ਫੀਲ ਕਰਦਾ, ਇਹਨਾਂ ਬੰਦਿਆਂ ਦੀ ਚੋਰੀਆਂ ਦਾ ਜਿੰਮਾ ਸਾਡੇ ਸਾਰਿਆਂ ਉੱਤੇ ਲੱਗਦਾ, ਕਿਉਂਕਿ ਸਾਡੀ ਕਮਿਊਨਿਟੀ ਨੇ ਰੱਬ ਭੁੱਲ ਗਿਆ ਸੀ ਤੇ ਅਸੀਂ ਪੈਸੇ ਦੀ ਦੌੜ ਦੇ ਵਿੱਚ ਐਦਾਂ ਭੱਜੇ ਹੋਏ ਆ ਕਿ ਸਾਨੂੰ ਪੈਸੇ ਤੋਂ ਛੁੱਟ ਹੋਰ ਕੋਈ ਚੀਜ਼ ਹੀ ਨਹੀਂ ਚੇਤੇ। ਗਰੀਬ ਅਸੀਂ ਸਿੱਖ ਦੇ ਨਾਲ ਅਸੀਂ ਆਪਣੀ ਕੁੜੀ ਨਹੀਂ ਵਿਆਹੁੰਦੇ ਤੇ ਮੁੰਡਾ ਨਹੀਂ ਦਿੰਦੇ, ਤੇ ਪੈਸੇ ਦੀ ਭੁੱਖ, ਹਰੇਕ ਜਗ੍ਹਾ ਪੈਸਾ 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 ਜਿਹੜੀ ਸਾਡੀ ਕਮਿਊਨਿਟੀ ਕਰ ਰਹੀ ਆ, ਉਹਦੇ ਖਮਿਆਜੇ ਹੁਣ ਤੁਹਾਡੇ ਸਾਹਮਣੇ ਤੁਸੀਂ ਭੁਗਤਦੇ ਪਏ ਆ। ਕੋਈ ਬੰਦਾ ਚੋਰੀ ਕਰੀ ਜਾਂਦਾ ਕਿਤੇ, ਕੋਈ ਟੈਕਸ ਚੋਰੀ ਕਰਦਾ ਫੜਿਆ ਜਾਂਦਾ, ਕੋਈ ਕਿਤੇ ਫੜਿਆ ਜਾਂਦਾ, ਕੋਈ ਨਸ਼ੇ ਵੇਚਦਾ ਫੜਿਆ ਜਾਂਦਾ। ਤੇ ਬੜਾ ਦੁੱਖ ਲੱਗਦਾ ਕਿ ਆਪਣੇ ਸਿੱਖ ਆ ਕਿਹੜੇ ਕੰਮਾਂ ਵੱਲ ਹੋ ਗਏ ਆ, ਜਿਹੜਾ ਕਿ ਨਾਮ ਇੱਕ ਬੜੀ ਸ਼ਾਨ ਦੇ ਨਾਲ, ਬੜਾ ਮਤਲਬ ਮਾਣ ਨਾਲ ਗੋਰੇ ਕਹਿੰਦੇ ਹੁੰਦੇ ਸੀ ਕਿ SikhCommunity ਇੱਕ ਹਾਰਡ ਵਰਕਿੰਗ ਕਮਿਊਨਿਟੀ ਆ, ਇਹ ਕਦੇ ਵੀ ਗਲਤ ਕੰਮ ਨਹੀਂ ਕਰਦੀ। ਉੱਥੇ ਜਿਹੜੀ ਸਾਡੇ ਪੁਰਾਣੇ ਬੰਦਿਆਂ ਨੇ, ਜਦੋਂ ਮੇਰੀ ਫੈਮਿਲੀ ਇੱਕ 1906 ਦੀ ਇੱਥੇ ਕੈਨੇਡਾ ਆਈ ਹੋਈ ਆ, ਉਹਨਾਂ ਨੇ ਜਿਹੜੀਆਂ ਮਿਹਨਤਾਂ ਕਰਕੇ ਇੰਨੀ ਇੱਜ਼ਤ ਬਣਾਈ ਸੀ, ਆ ਪਿਛਲੇ 4-5 ਸਾਲ ਦੇ ਵਿੱਚ ਜਿਹੜੇ ਬੰਦੇ ਆਏ ਆ, ਉਹਨਾਂ ਨੇ ਉਹ ਸਾਰੀ ਇੱਜ਼ਤ ਖਰਾਬ ਕਰਨੀ ਸਟਾਰਟ ਕਰਤੀ ਆ, ਜੋ ਕਿ ਚੰਗੀ ਗੱਲ ਨਹੀਂ ਆ। ਪਰ ਇਹਨਾਂ ਪਾਪੀਆਂ ਦੇ ਵਿੱਚ ਜਿਹੜੇ ਗਲਤ ਕੰਮ ਕਰਦੇ ਆ, ਇਹਨਾਂ ਦੇ ਵਿੱਚ ਜ਼ਿਆਦਾਤਰ ਅੱਧੇ ਪੁਰਾਣੇ ਬੰਦੇ ਆ ਤੇ ਅੱਧੇ ਨਵੇਂ ਬੰਦੇ ਆ, ਤਾਂ ਕਿਸੇ ਨੂੰ ਵੀ ਕਿਹਾ ਨਹੀਂ ਜਾ ਸਕਦਾ ਕਿ ਨਵਿਆਂ ਨੇ ਗੰਦ ਪਾਇਆ ਜਾਂ ਪੁਰਾਣਿਆਂ ਨੇ ਗਲਤ ਕੰਮ ਕੀਤਾ। ਸੋ ਇਹ ਗੱਲ ਹੈ। ਵੀਡੀਓ ਚੰਗਾ ਲੱਗਿਆ ਹੋਇਆ, ਪਲੀਜ਼ ਸ਼ੇਅਰ ਕਰ ਦਿਓ। ਮੈਂ ਚਾਹੁੰਦਾ ਹਾਂ ਕਿ ਜਿਹੜਾ ਇਨਫੋਰਮੇਸ਼ਨ ਤੁਹਾਨੂੰ ਦਿੱਤੀ ਹੈ ਗੁਰਦੁਆਰਾ ਜਾਂ ਮੰਦਿਰ ਬਾਰੇ, ਇਹਦੇ ਬਾਰੇ ਤੁਸੀਂ ਸਤਰਕ ਰਹੋ ਔਰ ਆਪਣੇ ਪਰਿਵਾਰ ਨੂੰ ਔਰ ਆਪਣੀ ਕਮਿਊਨਿਟੀ ਨੂੰ ਜਿੰਨਾ ਸੇਫ ਹੋ ਸਕੇ ਰੱਖੋ ਔਰ ਪਲੀਜ਼ ਇੱਕ ਦੂਜੇ ਨਾਲ ਇਸ ਵੇਲੇ ਲੜਨਾ ਬੰਦ ਕਰੋ, ਇਕੱਠੇ ਹੋ ਕੇ ਚੱਲੋ। ਆਪਣੇ ਮੀਡੀਆ ਨੂੰ, india ਨੂੰ ਵੀ ਕਹੋ ਕਿ ਇਦਾਂ ਦਾ ਵਿਤਕਰਾ ਨਾ ਕੀਤਾ ਜਾਵੇ, ਇਹ ਚੰਗੀ ਗੱਲ ਨਹੀਂ ਹੈਗੀ, ਕਿਉਂਕਿ ਉਹਦੇ ਨਾਲ ਕੀ ਹੁੰਦਾ ਆ ਕਿ ਵੱਖਵਾਦੀ ਸੋਚ ਜ਼ਿਆਦਾ ਪੈਦਾ ਹੁੰਦੀ ਆ ਦੋਨੇ ਪਾਸੇ ਔਰ ਉਹਦਾ ਖਮਿਆਜਾ ਅਸੀਂ ਹੀ ਭੁਗਤਾਂਗੇ, ਹੋਰ ਕੋਈ ਨਹੀਂ ਭੁਗਤਦਾ ਗਿਆ, ਕਿਉਂਕਿ ਵੈਸਟ ਵਾਲੇ ਇਸ ਚੀਜ਼ ਤੋਂ ਬਹੁਤ ਲਾਹਾ ਤੱਕਦੇ ਆ ਕਿ ਬਹੁਤ ਵਧੀਆ, ਇਹ ਲੋਕ ਖੁਦ ਆਪਣੇ ਆਪ ਨਾਲ ਲੜਦੇ ਆ, ਸਾਡੇ ਲਈ ਕੰਮ ਸੌਖਾ ਹੋ ਜਾਂਦਾ। ਬਾਕੀ ਅਗਲੇ ਵੀਡੀਓ 'ਚ ਮਿਲਾਂਗੇ। Waheguru ਜੀ ਕਾ khalsa, ਸ਼੍ਰੀ waheguru ਜੀ ਕੀ ਫਤਿਹ, ਸਤਿ ਸ੍ਰੀ ਅਕਾਲ।